ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਸੁਭ ਚਿਤਵਨ ਦਾਸ ਤੁਮਾਰੇ, ਰਾਖੈ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਸੁਭ ਚਿਤਵਨ ਦਾਸ ਤੁਮਾਰੇ, ਰਾਖਹਿ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਸੁਭ ਚਿਤਵਨ ਦਾਸ ਤੁਮਾਰੇ, ਰਾਖਹਿ ਪੈਜ ਦਾਸ ਆਪਣੇ ਕੀ। ਕਾਰਜ ਆਪ ਸਵਾਰੇ। ਰਹਾਉ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਸੁਭ ਚਿਤਵਨ ਦਾਸ ਤੁਮਾਰੇ, ਰਾਖਹਿ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਾਹੁੜਾ ਗੁਰੂ ਉਬਾਰਿਆ। ਆਨੰਦ ਕਰਹੁ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਸੁਭ ਚਿਤਵਨ ਦਾਸ ਤੁਮਾਰੇ, ਰਾਖਹਿ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ। ਨਾਨਕ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।